ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection Blz, ਔਰ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈ, ਫੋਲੋ ਕਰੋ ਜਰੂਰ Fateh collection 2023 ਦੇ ਨਾਮ ਤੇ। ਠੀਕ ਹੈ, ਅੱਜ ਦੀ ਜਿਹੜੀ ਵੀਡੀਓ ਰਹਿਣ ਵਾਲੀ ਹੈ ਜੀ, ਆਪਾਂ ਵੀਡੀਓ ਦੇ ਵਿੱਚ ਖੋਲਾਂਗੇ ਅੱਜ ਪੀਸ, ਕੱਟ ਪੀਸ ਦੀ ਵੀਡੀਓ ਲੈ ਕੇ ਆਏ ਆ। ਤੁਹਾਨੂੰ ਮੈਂ ਦਿਖਾ ਦਿੰਨੀ ਆ, ਇਹ ਆਪਾਂ 2 ਜਾਂ 3 ਦਿਨਾਂ ਦੇ ਵਿੱਚ ਕਵਰ ਕਰਾਂਗੇ ਕੱਟ ਪੀਸ ਨੇ ਜਿਹੜੇ। ਮੈਂ ਤੁਹਾਨੂੰ ਇਹ ਕੱਟ ਪੀਸ ਦਿਖਾਨੀ ਆ, ਰੁਕੋ ਇੱਕ ਮਿੰਟ, ਆਪਾਂ ਇਹਨਾਂ ਨੂੰ ਖੋਲਦੇ ਆ। ਜਿਹੜੇ ਤਾਂ ਉੱਪਰ ਨੇ ਜੀ, ਇਹ ਵਿੱਚ ਹੈਗੇ ਨੇ ਆਪਣੇ ਏਕੇ ਦੇ ਨੇ ਥੋੜੇ ਜਿਹੇ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਜੀ BLM ਦੇ। ਦੇਖੋ, BLM ਦੇ ਕੱਟ ਪੀਸ ਨੇ ਜੀ ਇਹ। ਇਹ ਹੈਗੇ ਨੇ ਜੀ, ਬਹੁਤ ਹੀ ਕੋਸਟਲੀ ਕੱਪੜਾ ਹੁੰਦਾ ਜਿਹੜਾ ਬਾਜ਼ਾਰ ਦੇ ਵਿੱਚ ਲਗਾ ਲਓ 150 ਰੁਪਏ ਮੀਟਰ ਦੇ ਹਿਸਾਬ ਨਾਲ ਮਿਲਦਾ, 900 ਦਾ ਸੂਟ ਬਣਦਾ। ਠੀਕ ਹੈ ਜੀ, 900 ਦੇ ਨੀਅਰ ਅਬਾਊਟ ਸੂਟ ਬਣਦਾ ਜੀ ਇਹ। ਇਹ ਅੱਜ ਆਪਾਂ ਤੁਹਾਨੂੰ ਦੇਵਾਂਗੇ 600 ਦਾ ਸੂਟ। ਇਹ ਜਿਹੜੇ ਕੱਟ ਪੀਸ ਹੋਣਗੇ ਜੀ ਆਪਣੇ ਕੋਲੇ 2.5-2.5 ਮੀਟਰ ਦੇ ਹੀ ਹੋਣਗੇ, ਆਪਾਂ ਘੱਟ ਨਹੀਂ ਲੈ ਕੇ ਆਏ। 2.5-2.5 ਮੀਟਰ ਦੇ ਹੋਣਗੇ, ਕੋਈ ਮੀਟਰ ਦਾ ਨਹੀਂ ਹੈ ਵਿੱਚੋਂ ਤੇ ਕੋਈ ਇਕੱਠਾ 5 ਮੀਟਰ ਦਾ ਵੀ ਨਹੀਂ ਹੈਗਾ। 2.5-2.5 ਮੀਟਰ ਦੇ ਕੱਟ ਪੀਸ ਨੇ। ਇੱਕ ਮਿੰਟ, ਸਾਰੇ ਕੱਟ ਪੀਸ ਨੇ ਜਿਹੜੇ ਆਪਣੇ 2.5-2.5 ਮੀਟਰ ਦੇ ਲੈਂਥ ਵਿਡਥ ਦੇ ਹੋਣਗੇ। ਕੱਪੜਾ ਆਪਣਾ ਫੁੱਲ ਗਰੰਟੀ ਵਾਲਾ ਹੋਊਗਾ। ਕੱਪੜਾ ਮੈਂ ਤੁਹਾਨੂੰ ਦਿਖਾ ਦਿੰਨੀ ਆ, ਫੁੱਲ ਗਰੰਟੀ ਵਾਲਾ ਜਿਹੜਾ ਹੋਊਗਾ ਸਟੱਫ, ਪਿਓਰ ਹੋਊਗੀ, ਬਿਲਕੁਲ ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ, ਆਰਾਮਦਾਇਕ ਕੱਪੜਾ ਪੂਰਾ ਗਰਮੀ ਦੇ ਵਿੱਚ ਪਾਉਣ ਲਈ। ਪੀਸ ਖੋਲ੍ਹਿਆ? ਹਾਂਜੀ, ਆਪਾਂ ਨੂੰ ਇਹਦੇ ਨਾਲ ਦੇ ਆਪਾਂ ਨੂੰ ਦੋ ਦੋ ਪੀਸ ਵੀ ਮਿਲ ਜਾਣਗੇ। ਖੋਲੀ। 2.5 ਮੀਟਰ ਦਾ ਜਿਹੜਾ ਹੋਊਗਾ ਜੀ ਆਪਣਾ ਇਹ ਪੀਸ ਹੋਊਗਾ, ਇੱਕ ਪੀਸ 2.5 ਮੀਟਰ ਦਾ ਹੋਊਗਾ। ਠੀਕ ਹੈ ਜੀ, 2 ਮੀਟਰ ਦੋ ਪੀਸ ਆਣਗੇ ਇਹ। ਤੁਸੀਂ ਇੱਕ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ। ਦੋ ਲਓਗੇ ਜ਼ਿਆਦਾ ਫਾਇਦੇ 'ਚ ਰਹੂਗਾ, ਹਨਾ। ਦੋ ਪੀਸ ਵੀ ਲੈ ਸਕਦੇ ਹੋ। ਤੇ ਇੱਕ ਪੀਸ ਤੁਹਾਨੂੰ ਇਹ 300 ਰੁਪਏ ਦਾ ਪਊਗਾ ਜੀ। 2.5 ਮੀਟਰ ਦੇ ਹਿਸਾਬ ਨਾਲ ਇੱਕ ਪੀਸ ਤੁਹਾਨੂੰ 300 ਰੁਪਏ ਦਾ ਪਊਗਾ। ਕੱਟ ਪੀਸ ਦੀ ਜਿਹੜੀ ਆਪਾਂ ਗੱਠ ਖੋਲਣ ਲੱਗੇ ਆ ਜੀ, ਇਹਦੇ ਵਿੱਚ ਸਾਰੇ ਆਪਾਂ ਤੁਹਾਨੂੰ ਦੇਵਾਂਗੇ ਕੱਟ ਪੀਸ। 600 ਰੁਪਏ ਦਾ ਸੂਟ ਹੈ ਜੀ ਇਹ। ਬਾਜ਼ਾਰ ਦੇ ਵਿੱਚ BLM company ਦਾ 800, 850 ਦਾ ਇਹ ਬਾਜ਼ਾਰ ਦੇ ਵਿੱਚ ਸੇਲ ਹੁੰਦਾ ਹੈ। ਬਕਾਇਦਾ ਕੰਨੀ ਤੇ ਮੋਹਰ ਲੱਗੀ ਹੋਈ ਹੈ, ਬਕਾਇਦਾ ਸਟੈਂਪ ਦੇ ਨਾਲ ਹੀ ਇਹ ਮਤਲਬ ਜਿਹੜਾ ਆਏ ਨੇ, ਜਿਹੜੇ ਆਪਣੇ ਕੱਟ ਪੀਸ ਆਏ ਨੇ। ਹੁਣ ਆਪਣੇ ਕੋਲੇ ਇਹ ਕੱਟ ਪੀਸ ਆਉਂਦੇ ਹੀ ਰਹਿਣਗੇ ਜੀ, ਕੋਈ BLM ਦਾ ਆ ਗਿਆ, ਕਦੇ ਏਕੇ ਦੇ ਆ ਗਿਆ, ਆਪਣੇ ਕੋਲੇ ਕੱਟ ਪੀਸ ਹਮੇਸ਼ਾ ਆਪਾਂ ਲੈ ਕੇ ਆਉਂਦੇ ਰਹਾਂਗੇ। ਜਿਵੇਂ ਹੁਣ ਇਹਦੇ ਨਾਲ ਦੇ ਲਗਾ ਲਓ, ਆਪਣੇ ਕੋਲੇ ਆਹ ਦੇਖੋ, ਆਹ ਕੱਟ ਪੀਸ ਪਏ ਨੇ ਜੀ ਇਹ, ਹਨਾ, ਆਹ ਤਿੰਨ ਹੋ ਗਏ। ਮਤਲਬ ਇਹ ਪੂਰਾ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ ਇਹ, ਮਤਲਬ ਸੂਟ ਦੇ ਵਿੱਚੋਂ ਵੀ ਇੱਕ ਸ਼ਰਟ ਦਾ ਵੀ ਕੱਪੜਾ ਬਚ ਜਾਊਗਾ, ਠੀਕ ਹੈ ਨਾ। ਇਸ ਤੋਂ ਬਾਅਦ ਆਹ ਹੋ ਗਏ ਜੀ ਦੋ ਡਿਜ਼ਾਈਨ ਇਹਦੇ ਵਿੱਚ ਆਹ ਆ ਗਏ, ਮਤਲਬ ਦੋ ਪੀਸ 5 ਮੀਟਰ ਇਹ ਹੋ ਗਿਆ, ਇਹਦੇ ਵਿੱਚੋਂ ਸੂਟ ਬਣ ਜਾਣਾ। ਫਿਰ ਆਹ ਦੇਖੋ ਬਲੈਕ ਆ ਗਿਆ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਬਲੈਕ ਕਲਰ ਦਾ।
ਇਸ ਤੋਂ ਬਾਅਦ ਦੇਖੋ, ਇਹਦੇ ਨਾਲ ਦਾ ਪੀਸ ਫੇਰ ਆ ਗਿਆ, ਇਹ ਤਿੰਨ ਸੂਟ ਬਣਨਗੇ। ਫੇਰ ਦੇਖੋ ਕਲਰਫੁੱਲ, ਜਿਨ੍ਹਾਂ ਨੂੰ ਕਲਰਫੁੱਲ, ਖੋਲੀ ਬੇਟਾ ਪੀਸ, ਜਿਨ੍ਹਾਂ ਨੂੰ ਕਲਰਫੁੱਲ ਜ਼ਿਆਦਾ ਪਸੰਦ ਨੇ, ਹਨਾ, ਮਤਲਬ ਗਰਮੀ ਦੇ ਵਿੱਚ ਵੀ ਅਗਲੇ ਨੂੰ ਹੁੰਦਾ ਵੀ ਥੋੜ੍ਹਾ ਜਿਹਾ ਵੀ ਹੈ ਨਾ ਡੱਲ ਜੇ ਕਲਰ ਨਾ ਪਾਈਏ, ਸੋਹਣੇ ਜਿਹੇ ਰੰਗ ਪਾਈਏ। ਅਤੇ ਕੋਡ ਸੈੱਟ ਵਗੈਰਾ, ਜਿਵੇਂ ਗਰਲਿਸ਼ ਜੇ ਕੋਡ ਸੈੱਟ ਬਣਦੇ ਆ ਉਹਨਾਂ ਲਈ, ਮਤਲਬ ਬੜਾ ਸੋਹਣਾ ਪ੍ਰਿੰਟ ਹੈ ਜੀ ਇਹ। ਆਹ ਦੇਖੋ, ਦੋ ਇਹਦੇ ਪੀਸ ਆ ਗਏ, 2.5-2.5 ਮੀਟਰ ਦੇ ਹੀ ਪੀਸ ਹੋਣਗੇ ਜੀ ਇਹ। ਇਹਦੇ ਵਿੱਚ ਕਲਰ ਵੀ ਦੋ ਆ ਗਏ। ਇੱਕ ਆ ਗਿਆ ਜੀ ਜਿਹੜਾ ਆਪਾਂ ਖੋਲਿਆ ਹੋਇਆ, ਇਹਦੇ ਵਿੱਚ ਵੀ ਦੋ ਪੀਸ ਨੇ, 2.5-2.5 ਮੀਟਰ ਦੇ ਪੀਸ ਨੇ ਜੀ ਇਹ। ਤੇ ਇੱਕ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਕਲਰ ਗ੍ਰੀਨ, ਇਹਦੇ ਵਿੱਚ ਗ੍ਰੀਨ ਕਲਰ ਆ ਗਿਆ। ਤੇ ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਇਆ ਜੀ ਆਹ ਵਾਲਾ, ਇਹਦੇ ਵਿੱਚ ਗ੍ਰੇ ਵਾਲਾ, ਉਹਦੇ ਵਿੱਚ ਦੇਖੋ ਆਫ ਵਾਈਟ ਆ ਗਿਆ। ਪੂਰੇ ਦੋ ਦੋ ਸੂਟਾਂ ਦਾ ਮਤਲਬ ਇਹ 2-2.5-2.5 ਮੀਟਰ ਦੇ ਆਪਣੇ ਕੋਲੇ ਚਾਰ ਚਾਰ ਪੀਸ ਨੇ, ਦੋ ਦੋ ਸੂਟ ਬਣਨਗੇ ਬੜੇ ਆਰਾਮ ਨਾਲ। ਬਹੁਤ ਸੋਹਣੇ ਪੀਸ ਨੇ ਜੀ ਇਹ, ਐਦਾਂ ਦੀ ਕੋਈ ਨਹੀਂ, ਸਾਫ਼ ਸੁਥਰੇ ਬਿਲਕੁਲ, ਕੋਈ ਮਿਸਪ੍ਰਿੰਟਿੰਗ ਨਹੀਂ ਹੈ। ਪਿਓਰ ਜਿਹੜੇ BLM ਦੇ ਪੂਰੇ ਬ੍ਰੈਂਡਡ, ਜਿਹੜੀ ਗੱਲ ਹੈ ਇਹ ਮਤਲਬ ਸੂਟ ਨੇ ਪੂਰੇ ਬ੍ਰੈਂਡਡ, ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇਹੀ ਪੀਸ ਜੇ ਲਿਆ ਕੇ ਦੇਵਾਂਗੇ ਜੀ ਵਿੱਚੋਂ, ਹੁਣ ਲਗਾ ਲਓ ਇਹ ਪੀਸ ਆਪਣੇ ਕਈ ਦਿਨ ਚੱਲਣਗੇ ਜੀ। ਇਸ ਤੋਂ ਬਾਅਦ ਆਪਾਂ AK ਦੇ ਵੀ ਲੈ ਕੇ ਆਵਾਂਗੇ, ਹਨਾ। ਮੂਹਰੇ ਸਰਦੀ ਆਉਂਦੀ ਹੈ ਜੀ, ਜਿਵੇਂ ਅੱਗੇ ਸਰਦੀ ਦੇ ਵਿੱਚ ਸਰਦੀ ਵਾਲੇ, ਜਿਵੇਂ ਪਹਿਲਾਂ ਕੋਟਰਾਈਜ਼ ਦੇ ਪੀਸ ਹੋਰ ਵਗੈਰਾ ਆਪਾਂ ਸਾਰੇ ਲੈ ਕੇ ਆਇਆ ਕਰਾਂਗੇ। ਤੇ ਆਪਾਂ ਅੱਜ ਤੋਂ ਮਤਲਬ ਇਹ ਪੀਸ ਦੀ ਗੱਠ ਖੋਲੀ ਅੱਜ ਜਿਹੜੀ ਆਪਾਂ ਇਹ BLM ਦੀ ਖੋਲੀ ਹੈ, ਠੀਕ ਹੈ ਜੀ। ਹੁਣ ਆਪਾਂ ਜਿਵੇਂ ਜਿਵੇਂ ਬ੍ਰੈਂਡ ਆਉਂਦੇ ਆ, ਜਿਹੜੇ ਬ੍ਰੈਂਡ ਦੇਖੋ, ਹੁਣ AK ਦਾ ਹੀ ਲਗਾ ਲਓ, AK ਦਾ ਸੂਟ ਮੈਂ ਖੁਦ ਆਲ ਓਵਰ ਸੂਟ 700 ਦਾ ਤੇ ਮੈਚਿੰਗ ਸੂਟ 750 ਦਾ ਸੇਲ ਕਰਦੀ ਹਾਂ। ਤੇ AK ਦਾ ਲਗਾ ਲਓ ਤੁਹਾਨੂੰ ਨੀਅਰ ਅਬਾਊਟ 105 ਕੁ ਰੁਪਏ ਮੀਟਰ ਦੇ ਹਿਸਾਬ ਨਾਲ ਪੈ ਜਾਊਗਾ ਜੀ। 105 ਦੇ ਹਿਸਾਬ ਨਾਲ ਲੈ ਲਓ, 525 ਦਾ ਸੂਟ ਪੈ ਜਾਊਗਾ। 700 ਦਾ ਸੂਟ ਤੁਹਾਨੂੰ ਪੀਸ ਦੋ ਪੀਸਾਂ ਦੇ ਵਿੱਚ 525 ਰੁਪਏ ਦਾ ਵੀ ਪੈ ਜਾਊਗਾ। ਹੁਣ ਇਹ ਸੂਟ 850 ਰੁਪਏ ਦੀ ਸੇਲ ਹੈ ਜੀ। BLM company ਇੱਕ ਬ੍ਰੈਂਡ ਹੈ, 850 ਰੁਪਏ ਦੀ ਸੇਲ ਵਾਲਾ ਜਿਹੜਾ ਇਹ ਸੂਟ ਹੈ ਜੀ ਇਹ, ਤੇ ਇਹ ਤੁਹਾਨੂੰ ਪੈ ਜਾਊਗਾ ਜੀ 600 ਰੁਪਏ ਦਾ। 2.5 ਮੀਟਰ ਦਾ ਇੱਕ ਪੀਸ ਪਊਗਾ ਜੀ ਤੁਹਾਨੂੰ 300 ਰੁਪਏ ਦਾ। ਤੁਸੀਂ 2.5 ਮੀਟਰ ਲੈ ਲਓ, ਜਿਵੇਂ ਆਹ ਪੂਰਾ ਸੂਟ ਬਣ ਗਿਆ, ਇੱਕ ਪੀਸ ਐਕਸਟਰਾ ਹੋ ਗਿਆ, 2.5 ਮੀਟਰ ਲੈ ਸਕਦੇ ਹੋ, ਠੀਕ ਹੈ। ਆਹ ਪੂਰਾ ਸੂਟ ਬਣ ਗਿਆ ਜੀ, ਆਫ ਵਾਈਟ ਬਣ ਗਿਆ, ਇਹਦੇ ਵਿੱਚੋਂ ਦੋ ਗ੍ਰੇ ਬਣ ਗਿਆ ਜੀ, ਹਨਾ। ਤੇ ਆਹ ਇਕੱਲਾ ਸ਼ਰਟ ਪੀਸ ਹੈ, ਕੋਡ ਸੈੱਟ ਬਣਾ ਲਓ 2.5 ਮੀਟਰ ਦਾ। ਜੇ ਕੋਈ ਕਿਸੇ ਨੇ ਫਰੋਕ ਬਣਾਉਣੀ ਹੈ, ਫਰੋਕ ਬਣਾ ਲਓ, ਆਪਦੀ ਚੋਇਸ ਦੇ ਅਕੋਰਡਿੰਗ ਤੁਸੀਂ ਇਹਨੂੰ ਮਤਲਬ ਯੂਜ਼ 'ਚ ਲਿਆ ਸਕਦੇ ਹੋ, ਹਨਾ। ਇਹਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਨੇਗੇ, ਕਾਫੀ ਕਲਰ ਨੇ, ਸੋਹਣੇ ਸੋਹਣੇ ਰੰਗ ਨੇ। ਜਿਵੇਂ ਆਹ ਲਵੈਂਡਰ ਹੋ ਗਿਆ, ਦੇਖੋ ਕਾਫੀ ਟ੍ਰੈਂਡ ਦੇ ਵਿੱਚ ਚੱਲੀ ਜਾਂਦਾ ਲਵੈਂਡਰ ਦਾ ਸੈਕਿੰਡ ਪੀਸ ਲਵੈਂਡਰ ਆ ਗਿਆ ਜੀ। ਗ੍ਰੇ ਦੇਖੋ, ਇਹ ਗ੍ਰੇ ਦੇ ਆਪਣੇ ਕੋਲੇ ਤਿੰਨ ਪੀਸ ਨੇਗੇ ਇਹ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੇ ਵਿੱਚ ਹੀ ਦਿਖਾ ਦਿੰਨੀ ਆ, ਇਹ ਆਪਾਂ ਖੋਲ ਕੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਜਿਹੜੀ ਨੈਕਸਟ ਵੀਡੀਓ ਉਹਦੇ ਵਿੱਚ ਆਪਾਂ ਆਹ ਸਾਰੇ ਪਾਵਾਂਗੇ, ਮਤਲਬ ਆਹ ਸਾਰੇ ਪੀਸ ਹੋ ਗਏ। ਵਿੱਚ ਇਹਦੇ ਵਿੱਚ ਓਲਡ ਲੇਡੀ ਚਾਰਟ ਵੀ ਹੈ, ਵਿੱਚ ਸੋਹਣੇ ਸੋਹਣੇ ਰੰਗਾਂ ਦੇ ਜਿਹੜੇ ਇਹ ਨੇਗੇ ਪੀਸ ਆਪਣੇ ਕੋਲੇ ਆਏ ਹੋਏ ਨੇਗੇ। ਤੇ ਇਹ ਪੀਸ ਹੁਣ ਆਪਣੇ ਕੋਲੇ ਆਉਂਦੇ ਹੀ ਰਹਿਣਗੇ। ਜਿੱਦਾਂ ਇਹ ਹੋ ਗਿਆ, ਇਹ ਵੀ ਫੁੱਲ ਸੂਟ ਹੈ, ਇਹ ਇਕੱਲਾ ਸ਼ਰਟ ਪੀਸ ਹੈ, ਰਾਮਟੈਕਸ ਦਾ ਜੀ, ਇਹ ਇਕੱਲਾ ਸ਼ਰਟ ਦਾ ਪੀਸ ਹੈ ਜੀ ਰਾਮਟੈਕਸ ਦਾ। ਦੇਖੋ ਬਕਾਇਦਾ ਇਹਦੇ ਸਟੈਂਪ ਲੱਗੀ ਵੀ ਹੈ, ਆ ਦੇਖੋ।
ਰਾਮਟੈਕਸ ਦਾ ਜੀ, ਰਾਮਟੈਕਸ ਦਾ ਤੁਸੀਂ ਦੇਖ ਹੀ ਸਕਦੇ ਹੋ, ਆਪਣਾ ਜਿਹੜਾ ਅੱਜ ਕੱਲ੍ਹ ਟਰੈਂਡ ਦੇ ਵਿੱਚ ਚੱਲ ਰਿਹਾ ਹੈ ਨਾ ਸਟੱਫ ਕਾਟਨ ਦਾ, ਕਾਫੀ ਵਧੀਆ ਵਾਲਾ ਸਟੱਫ ਹੈ ਜੀ ਰਾਮਟੈਕਸ ਦਾ। ਤੇ ਚੱਲੀ ਜਾਂਦਾ ਜੀ ਜਿਹੜਾ ਹੈ ਨਾ ਕੰਪਨੀ ਦਾ, ਬ੍ਰਾਂਡ ਦਾ ਇੱਕ ਦਾ ਨਾਮ ਚੱਲਦਾ, ਜਿਵੇਂ ਉਹਦਾ ਨਾਮ ਚੱਲਦਾ ਰਾਮਟੈਕਸ ਦਾ। ਇਹ ਵੀ ਜਿਹੜਾ ਪੀਸ ਹੈ ਉਹੀ 2.5 ਮੀਟਰ ਦਾ, ਜਿੰਨੇ ਦਾ ਵੀ ਮਤਲਬ 2.5 ਦਾ ਹੋਏਗਾ ਜਾਂ 3 ਦਾ ਹੋਏਗਾ, 2.5 ਮੀਟਰ ਦੇ ਨੀਅਰ ਅਬਾਊਟ ਪੀਸ ਹੋਊਗਾ ਇਹ ਵੀ। ਤੇ ਅਗਰ 3 ਦਾ ਹੋਇਆ ਤਾਂ 3 ਦੇ ਹਿਸਾਬ ਨਾਲ ਇਹਦੇ ਪੈਸੇ ਲੱਗਣਗੇ, ਕਿਉਂਕਿ ਇੱਕੋ ਹੀ ਸਿੰਗਲ ਪੀਸ ਹੈ ਆਪਣੇ ਕੋਲੇ, ਬਾਕੀ BLM ਦੇ ਨੇ। ਤੇ ਇੱਕ ਆਪਣੇ ਕੋਲੇ ਜਿਵੇਂ ਏਕੇ ਦੇ ਆ ਵੀ ਆਏ ਨੇ। ਇਹ ਸਾਰੇ ਪੀਸ ਖੋਲ ਕੇ ਦਿਖਾਉਂਗੀ ਤੁਹਾਨੂੰ ਮੈਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਖੋਲ ਕੇ ਦਿਖਾਇਆ ਸਾਰੇ, ਤੇ ਆਹੀ ਵਾਲੇ ਪੀਸ ਦਿਖਾਇਆ। ਇੱਕ ਤਾਂ ਦਿਖਾਇਆ ਦੇਖੋ ਗ੍ਰੇ, ਗ੍ਰੇ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ, ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ। ਕੱਪੜਾ ਹੈਗਾ BLM। ਇਹੀ ਜਿਹੜਾ ਸੂਟ ਹੈ ਬਾਜ਼ਾਰ ਦੇ ਵਿੱਚ 800 ਤੋਂ 850 ਦੀ ਰੇਂਜ 'ਚ ਮਿਲਦਾ, ਤੇ ਆਪਾਂ ਤੁਹਾਨੂੰ 600 ਰੁਪਏ ਦਾ ਦੋ ਪੀਸਾਂ ਦੇ ਵਿੱਚ ਪ੍ਰੋਵਾਈਡ ਕਰਵਾਵਾਂਗੇ। 2.5-2.5 ਮੀਟਰ ਦੇ ਪੀਸ ਹੋਣਗੇ, 600 ਰੁਪਏ ਦਾ ਇਹ ਬਣੇਗਾ ਸੂਟ। ਸਾਫ ਸੁਥਰੇ ਬਿਲਕੁਲ ਸੋਹਣੇ ਵਧੀਆ ਪੀਸ ਨੇ, ਕੋਈ ਇਹਨਾਂ 'ਚ ਕੱਟ ਫੱਟ ਨਹੀਂ ਆ, ਕੋਈ ਮਿਸਪ੍ਰਿੰਟਿੰਗ ਨਹੀਂ ਹੋਈ ਹੋਈ ਬਿਲਕੁਲ। ਇਹ ਪੀਸ ਪਤਾ ਉੱਦਾਂ ਨਹੀਂ ਹੁੰਦੇ ਹੈਗੇ ਵੀ ਆਪਾਂ ਫੈਕਟਰੀ ਦੇ ਵਿੱਚ ਉੱਦਾਂ ਚੱਕ ਲਈ। ਇਹ ਪੀਸ ਹੁੰਦੇ ਨੇ ਜਿਵੇਂ ਮਾਰਕੀਟ ਦੇ ਵਿੱਚ ਪੂਰੇ ਪੂਰੇ ਥਾਨ ਆਉਂਦੇ ਆ, ਉਹਨਾਂ ਦੇ ਵਿੱਚੋਂ ਜਿਹੜੇ ਐਕਸਟਰਾ ਬਚ ਜਾਂਦੇ ਆ, ਹਨਾ। ਤੇ ਜਿਵੇਂ ਲਗਾ ਲਓ 15-20 ਮੀਟਰ ਦਾ ਥਾਨ ਹੁੰਦਾ, ਇਹ ਜਿਵੇਂ ਇਕੱਠਾ ਫੈਕਟਰੀ ਕੱਪੜਾ ਬਣਾਉਂਦੀ ਹੈ ਤਾਂ ਉਹ 17.5 18 ਮੀਟਰ ਬਣ ਗਿਆ, ਤਾਂ ਇਹ 15 ਮੀਟਰ ਉਹਨਾਂ ਨੇ ਯੂਜ਼ 'ਚ ਲੈ ਲਿਆ, 5-5 ਮੀਟਰ ਕਰਕੇ 2 ਜਾਂ 2.5 ਮੀਟਰ ਉਹਨਾਂ ਕੋਲੇ ਬਚਦਾ ਰਹਿ ਜਾਂਦਾ 2.5 ਤੋਂ 3 ਮੀਟਰ ਦੇ ਵਿੱਚ ਵਿੱਚ। ਇਹ ਪੀਸ ਸਾਰੇ ਹੁੰਦੇ, ਇਹਨਾਂ ਦੀ ਲੈਂਥ 2.5 ਤੋਂ 3 ਮੀਟਰ ਹੁੰਦੀ ਆ। ਤੇ ਇਹਦੇ ਵਿੱਚ ਆਪਣੇ ਕੋਲੇ ਗ੍ਰੇ ਹੋ ਗਿਆ, ਸਕਿਨ ਦਾ ਸੂਟ ਬਣੀ ਜਾਂਦਾ, ਆਫ ਵਾਈਟ, ਜਿਹੜਾ ਆਫ ਵਾਈਟ ਆ ਉਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਾਹਲਾ ਸੋਹਣਾ ਪ੍ਰਿੰਟ ਲੱਗੀ ਜਾਂਦਾ, ਬਹੁਤ ਸੋਹਣਾ ਸਟਾਫ ਆ, ਬਹੁਤ ਸੋਹਣਾ ਪ੍ਰਿੰਟ ਆ। ਬਲੈਕ ਹੋ ਗਿਆ, ਇਹ ਸਾਰੇ ਮਤਲਬ ਇੱਕ ਇੱਕ ਸੂਟ ਬਣਦੇ ਆ ਪੂਰੇ। ਇਹ ਗ੍ਰੇ ਵੀ ਦੋ ਬਣਦੇ ਆ ਤੇ ਇੱਕ ਬਲੈਕ ਬਣਦਾ, ਆਫ ਵਾਈਟ ਬਣਦਾ ਤੇ ਇੱਕ ਆਪਣਾ ਸਕਿਨ ਜਿਹਾ ਬਣਦਾ, ਤੇ ਇੱਕ ਇੱਕ ਸ਼ਰਟ ਵੀ ਬਣਦੀ ਆ। ਆਫ ਵਾਈਟ ਤੇ ਸਕਿਨ ਦੀ ਇੱਕ ਇੱਕ ਸ਼ਰਟ ਮਿਲ ਜੂਗੀ। ਤੇ ਗ੍ਰੇ ਆਪਣੇ ਤਿੰਨ ਸੂਟ ਬਣ ਜਾਣਗੇ ਮੇਰੇ ਖਿਆਲ 'ਚ। ਹਾਂਜੀ, ਤਿੰਨ ਸੂਟਾਂ ਦਾ ਸਟੱਫ ਹੈ, ਤਿੰਨ ਸੂਟ ਤੇ ਇੱਕ ਸ਼ਰਟ, ਤਿੰਨ ਸੂਟ ਤੇ ਇੱਕ ਸ਼ਰਟ ਦਾ ਜਿਹੜਾ ਆਪਣਾ ਗ੍ਰੇ ਕੱਪੜਾ ਸਾਰਾ, ਮਤਲਬ ਜਿਹੜਾ ਕੱਪੜਾ ਰਹੂਗਾ BLM ਦਾ ਰਹੂਗਾ, ਪਿਓਰ ਕਾਟਨ ਰਹੂਗੀ, ਵਧੀਆ ਸਾਫ ਸੁਥਰੇ ਕੱਪੜੇ ਆ, ਕੋਈ ਇੱਦਾਂ ਕੋਈ ਦਾਗ ਨਹੀਂ, ਧੱਬਾ ਨਹੀਂ, ਕੁਛ ਨਹੀਂ, ਬੜਾ ਸੋਹਣਾ ਸਟੱਫ ਹੈ, ਪਿਓਰ ਕਾਟਨ ਹੈ, ਬਿਲਕੁਲ ਪਿਓਰ ਕਾਟਨ ਹੈ। ਸਟੱਫ ਦੀ ਆਪਣੀ ਫੁੱਲ ਗਰੰਟੀ ਰਹੂਗੀ। ਤੇ ਇਸ ਤੋਂ ਬਾਅਦ ਕੋਡ ਸੈੱਟ ਬਣਾਉਣ ਲਈ ਜਿਵੇਂ ਤੁਸੀਂ ਸੂਟ ਵੀ ਬਣਾ ਸਕਦੇ ਹੋ, ਚਲੋ 2.5-2.5 ਮੀਟਰ ਦੇ ਦੋ ਹਨਾ ਉਹ ਨੇਗੇ, ਤੇ ਤੁਸੀਂ ਕੋਡ ਸੈੱਟ ਵੀ ਬਣਾ ਸਕਦੇ ਹੋ। ਇਹਦੇ ਵਿੱਚ ਇੱਕ ਸੂਟ ਆਹ ਮਿਲ ਜੂਗਾ ਤੁਹਾਨੂੰ। ਇਹ ਗ੍ਰੀਨ ਵਾਲਾ ਜਿਹੜਾ ਇਹ ਇਕੱਲਾ ਹੀ ਆ, ਇਹ ਇਕੱਲਾ ਪੀਸ ਹੈ 2.5 ਮੀਟਰ ਦੇ, ਤੁਸੀਂ ਇਕੱਲਾ ਲੈ ਸਕਦੇ ਹੋ, ਇਹ ਇਕੱਲਾ ਹੀ ਪੀਸ ਲੈ ਸਕਦੇ ਹੋ। ਤੇ ਇੱਕ ਆਪਣਾ ਲਵੈਂਡਰ ਹੈ, ਇਹ ਵੀ ਇਕੱਲਾ ਹੀ ਪੀਸ ਹੈ, ਇਹ ਵੀ ਤੁਸੀਂ ਇਕੱਲਾ ਲੈ ਸਕਦੇ ਹੋ। ਆਹ ਵਾਲਾ ਪੀਸ ਹੈ ਜਿਹੜਾ, ਇਹ ਵੀ ਇਕੱਲਾ ਲੈ ਸਕਦੇ ਹੋ। ਤੇ ਹੋਰ ਵੀ ਆਪਣੇ ਕੋਲੇ ਪੀਸ ਕਾਫੀ ਜਿਹੜੇ ਇਕੱਲੇ ਇਕੱਲੇ ਨਿਕਲਣਗੇ, ਤੇ ਜਿਵੇਂ ਇਹ। ਤੇ ਬਾਕੀ ਅੱਜ ਦਾ ਮੈਂ ਤੁਹਾਨੂੰ ਇੰਨੇ ਕੀ ਦਿਖਾਉਂਗੀ, ਉਸ ਤੋਂ ਬਾਅਦ ਕੱਲ੍ਹ ਨੂੰ ਫੇਰ ਆਪਾਂ ਦੁਬਾਰਾ ਖੋਲਾਂਗੇ। ਆਪਣੇ ਕੋਲ ਗੱਠ ਹੋਰ ਵੀ ਪਏ ਇੱਦਾਂ ਦੇ, ਕਾਫੀ ਆਪਣੇ ਕੋਲੇ ਸਟੱਫ ਪਿਆ।
ਤੇ ਹੁਣ ਇਸ ਤੋਂ ਬਾਅਦ ਆਪਾਂ ਮਤਲਬ ਵੀਡੀਓ ਦਿਨ ਤੋਂ ਲਗਾ ਲਓ ਵੀ ਹਫਤੇ 'ਚ ਵਿੱਚ ਇੱਕ ਦਿਨ ਤਾਂ ਆਪਾਂ ਰੱਖਾਂਗੇ ਵੀ ਜਿਹੜਾ ਆਪਾਂ ਕੱਟ ਪੀਸ ਦੀ ਵੀਡੀਓ ਪਾਇਆ ਕਰਾਂਗੇ, ਤੇ ਉਹ ਰੈਂਡਮਲੀ ਆਣਗੇ ਕੱਟ ਪੀਸ। ਕਲਰ ਕੁਲਰ ਦਾ ਕੋਈ ਇੱਦਾਂ ਨਹੀਂ ਹੋਊਗਾ ਵੀ ਇੱਕੋ ਹੀ ਕਲਰ ਦਾ ਚਾਰਟ ਆਊਗਾ, ਹਨਾ। ਇਹਦੇ ਵਿੱਚ 2.5 2.5 ਮੀਟਰ ਦੇ ਵੀ ਆ ਸਕਦੇ ਆ, 3 ਮੀਟਰ ਦੇ ਵੀ ਆ ਸਕਦੇ ਆ। ਵਧੀਆ ਵਧੀਆ ਤੋਂ ਵਧੀਆ ਆਪਾਂ ਪੀਸ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ, ਤੇ ਦੂਜੇ ਸੂਟ ਵੀ ਆਪਾਂ ਪਾਇਆ ਕਰਾਂਗੇ। ਪਰ ਹਫਤੇ 'ਚ ਇੱਕ ਦਿਨ ਆਪਾਂ ਸਪੈਸ਼ਲ ਇੱਕ ਦਿਨ ਹੋਇਆ ਕਰੂਗਾ ਵੀ ਆਪਾਂ ਇੱਕ ਦਿਨ ਆਪਾਂ ਕੱਟ ਪੀਸ ਪਾਇਆ ਕਰਾਂਗੇ, ਤੇ ਉਹ ਦਿਨ ਦਾ ਕੋਈ ਪੱਕਾ ਨਹੀਂ ਹੈਗਾ ਵੀ ਆਪਾਂ ਉਸੇ ਦਿਨ ਹੀ ਪਾਵਾਂਗੇ, ਉਹ ਜਿਹੜਾ ਮਰਜ਼ੀ ਦਿਨ ਹੋ ਸਕਦਾ। ਤੇ ਇਹ ਨਹੀਂ ਆਪਾਂ ਸੋਮਵਾਰ ਨੂੰ ਹੀ ਪਾਉਣਾ, ਮੰਗਲਵਾਰ ਨੂੰ ਹੀ ਪਾਉਣਾ, ਇੱਦਾਂ ਕੋਈ ਦਿੱਕਤ ਨਹੀਂ। ਆਪਾਂ ਜਿਹੜਾ ਮਰਜ਼ੀ ਦਿਨ ਜਦੋਂ ਆਪਣੇ ਕੋਲੇ ਪ੍ਰੋਵਾਈਡ ਹੋ ਜਾਇਆ ਕਰਨਗੇ, ਆਪਾਂ ਉਹਦੀ ਤੁਹਾਡੇ ਲਈ ਪੀਸ ਲੈ ਕੇ ਆਇਆ ਕਰਾਂਗੇ, ਠੀਕ ਹੈ। ਕਿਉਂਕਿ ਪੀਸ ਰਹਿੰਦਾ ਜੀ ਬਹੁਤ ਜ਼ਿਆਦਾ ਤੁਹਾਡੇ ਲਈ, ਮਤਲਬ ਸਾਨੂੰ ਕਸਟਮਰ ਦਾ ਜ਼ਿਆਦਾ, ਆਪਾਂ ਨੂੰ ਕਸਟਮਰ ਲਈ ਫਾਇਦੇ 'ਚ ਹੁੰਦਾ ਜੀ ਪੀਸ, ਠੀਕ ਹੈ। ਰਿਟੇਲ ਦੇ ਵਿੱਚ ਲਗਾ ਲਓ ਜੇ ਆਪਾਂ ਕਸਟਮਰ ਨੂੰ ਜਿਵੇਂ ਇੱਕ ਇੱਕ ਪੀਸ ਤੇ ਬਹੁਤ ਜ਼ਿਆਦਾ ਫਾਇਦੇ 'ਚ ਨਿਕਲ ਜਾਂਦਾ, ਕਿਉਂਕਿ ਲਗਾ ਲਓ ਜੀ ਆਪਣਾ ਜਿਹੜਾ ਸੂਟ ਤੁਹਾਨੂੰ 800 ਦਾ ਮਿਲੀ ਜਾਂਦਾ ਜੀ, ਇਹੀ ਸੂਟ ਤੁਹਾਨੂੰ ਹੁਣ ਪੀਸਾਂ ਦੇ ਵਿੱਚ 850 ਦਾ ਸੂਟ ਮਿਲਦਾ ਜੀ। ਇਹੀ ਸੂਟ ਤੁਹਾਨੂੰ ਪੀਸਾਂ ਦੇ ਵਿੱਚ 600 ਰੁਪਏ ਦਾ ਪੈ ਜਾਊਗਾ। 2.5 ਮੀਟਰ ਦਾ ਇੱਕ ਪੀਸ ਤੁਹਾਨੂੰ 300 ਰੁਪਏ ਦੇ ਵਿੱਚ ਪੈ ਜਾਊਗਾ। ਕਾਫੀ ਫਾਇਦੇ 'ਚ ਨੇ ਜੀ ਇਹ। ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਮੇਰਾ WhatsApp number video ਦੇ ਵਿੱਚ ਚੱਲ ਰਿਹਾ, ਤੁਸੀਂ ਮੇਰੇ WhatsApp number 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਅਬ ਮੇਰੇ ਤੋਂ ਇਹ ਪੀਸ ਬਾਏ ਕਰ ਸਕਦੇ ਹੋ। ਤੇ ਆਪਾਂ ਰੋਜ਼ ਨਿੱਤ ਨਵੇਂ ਸੂਟ ਵੀ ਪਾਉਣੇ ਆ ਤੇ ਡੇਲੀ ਆਪਣੇ ਵੀਡੀਓਜ਼ ਪਾਈਆਂ ਹੁੰਦੀਆਂ, ਤੁਸੀਂ ਵੀਡੀਓਜ਼ ਦੇਖ ਸਕਦੇ ਹੋ, ਤੇ ਕੱਟ ਪੀਸ ਵੀ ਪਾਏ ਹੁੰਦੇ ਆ। ਆਪਣਾ ਸਪੈਸ਼ਲ ਕੋਈ ਡੇ ਨਹੀਂ ਰੱਖਿਆ ਹੋਇਆ ਕੱਟ ਪੀਸ ਲਈ। ਜਦੋਂ ਵੀ ਆਪਣੇ ਕੋਲੇ ਪਿੱਛੋਂ ਕੰਪਨੀ ਵੱਲੋਂ ਆਉਂਦੇ, ਆਪਾਂ ਤੁਹਾਨੂੰ ਉਹਦੀ ਪ੍ਰੋਵਾਈਡ ਕਰਵਾ ਕੇ ਦਿਆ ਕਰਾਂਗੇ। ਔਰ ਕੱਟ ਪੀਸ ਦੇ ਵਿੱਚ ਆਪਣੇ ਕੋਲੇ ਗਰਮੀ ਸਰਦੀ ਸਾਰੇ ਤਰ੍ਹਾਂ ਦੇ ਪੀਸ ਆਇਆ ਕਰਨਗੇ ਹੁਣ, ਤੇ ਗਰਮੀ ਦੀ ਸ਼ੁਰੂਆਤ ਹੈ ਜੀ, ਆਪਾਂ ਪਹਿਲੇ ਕੱਟ ਪੀਸ ਲੈ ਕੇ ਆਏ ਹਾਂ। ਇਸ ਤੋਂ ਬਾਅਦ ਹਮੇਸ਼ਾ ਆਪਾਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੁਝ ਵੀ ਚੰਗਾ ਲੱਗਿਆ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਭੇਜ ਕੇ ਤੁਸੀਂ ਬਾਏ ਕਰ ਸਕਦੇ ਹੋ। ਤੁਹਾਡਾ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਔਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਨੋਟੀਫਿਕੇਸ਼ਨ ਬੈਲ we on ਕਰ ਲਵੋ, ਬੈਲ ਆਈਕਨ ਦਬਾ ਲਓ, ਕਿਉਂਕਿ ਨਾ ਜਿਹੜੇ ਪੀਸ ਆਇਆ ਕਰਨਗੇ ਹੁਣ ਇਹ ਤੁਹਾਡੇ ਫਾਇਦੇ 'ਚ ਰਿਹਾ ਕਰਨਗੇ ਜੀ ਬਹੁਤ ਜ਼ਿਆਦਾ। ਤੁਸੀਂ ਅਗਰ ਤੁਹਾਡੇ ਕੋਲੇ ਮਤਲਬ ਨੋਟੀਫਿਕੇਸ਼ਨ ਬੈਲ ਆਈਕਨ ਔਨ ਕਰੋਗੇ ਤਾਂ ਤੁਸੀਂ ਨੋਟੀਫਿਕੇਸ਼ਨ ਆਇਆ ਕਰੂਗਾ, ਤੁਸੀਂ ਵੀਡੀਓ ਮੇਰੀ ਦੇਖ ਸਕਦੇ ਹੋ ਪਹਿਲ ਦੇ ਆਧਾਰ ਤੇ ਔਰ ਆਪਣੇ ਜਿਹੜੇ ਪੀਸ ਨੇ ਉਹ ਗ੍ਰੈਬ ਕਰ ਸਕਦੇ ਹੋ, ਮਤਲਬ ਪੀਸ ਪਹਿਲਾਂ ਆਪਣੇ ਲੈ ਸਕਦੇ ਹੋ। ਕਿਉਂਕਿ ਐ ਜੀ ਲਗਾ ਲਓ ਆਫਲਾਈਨ ਵੀ ਇਹ ਕਾਫੀ ਸੇਲ ਦੇ ਵਿੱਚ ਨੇ ਤੇ ਆਨਲਾਈਨ ਵੀ ਸੇਲ ਦੇ ਵਿੱਚ ਨੇ। ਇਹ ਥੋੜ੍ਹਾ ਹੀ ਟਾਈਮ ਰੁਕਦੇ ਹੁੰਦੇ ਨੇ, ਉਸ ਤੋਂ ਬਾਅਦ ਨਾਲ ਦੀ ਨਾਲ ਇਹ ਮਤਲਬ ਇਹਨਾਂ ਦੀ ਸੇਲ ਜ਼ਿਆਦਾ ਹੁੰਦੀ ਹੈ, ਠੀਕ ਹੈ। ਤੁਸੀਂ ਆਪਣਾ ਜਦੋਂ ਵੀ ਵੀਡੀਓ ਦੇਖੀ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਇਹਨਾਂ ਬਾਰੇ ਜਾਣਕਾਰੀ ਲਵੋ, ਆਪਣਾ ਆਰਡਰ ਬੁੱਕ ਕਰੋ ਔਰ ਵੀਡੀਓ ਨੂੰ ਯਕੀਨੀ ਬਣਾਓ ਜੀ ਆਪਣੇ ਵੀਡੀਓ ਨੂੰ ਵੀ ਜਦੋਂ ਵੀ ਵੀਡੀਓ ਤੁਹਾਡੇ ਕੋਲ ਪਹੁੰਚੀ ਤਾਂ ਵੀਡੀਓ ਨੂੰ ਦੇਖ ਲਿਆ, ਉਸ ਤੋਂ ਬਾਅਦ ਪਤਾ ਲੱਗ ਜਾਂਦਾ ਵੀਡੀਓ ਦੇ ਵਿੱਚ ਆਪਾਂ ਕੀ ਦਿਖਾਇਆ, ਤੁਸੀਂ ਉਸ ਹਿਸਾਬ ਨਾਲ ਆਪਣਾ ਹਨਾ ਸੂਟ ਵੀ ਬਾਏ ਕਰਨਾ ਜਾਂ ਫਿਰ ਕੱਟ ਪੀਸ ਬਾਏ ਕਰਨੇ ਆ, ਤੁਸੀਂ ਕਰ ਸਕਦੇ ਹੋ। ਔਰ ਆਪਣੇ ਕੋਲੇ ਲਾਈਨਿੰਗ, ਲੇਸ ਸਾਰਾ ਕੁਝ ਅਵੇਲੇਬਲ ਹੈ ਜੀ, ਆਲ ਥਿੰਗ ਆਪਾਂ ਸਭ ਕੁਝ ਰੱਖਿਆ ਹੋਇਆ ਕੱਪੜੇ ਦੇ, ਮਤਲਬ ਜਿਹੜਾ ਵੀ ਕੱਪੜੇ ਦੀ ਦੁਕਾਨ ਤੇ ਮਿਲਦਾ ਜੀ ਸਾਰਾ, ਦੁਪੱਟੇ ਵਗੈਰਾ ਸਭ ਕੁਝ ਆਪਣੇ ਕੋਲੇ ਹੈ ਜੀ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੁਝ ਵੀ ਚਾਹੀਦਾ ਹੁੰਦਾ, ਹੁਣ ਆਪਾਂ ਦੁਪੱਟਿਆਂ ਤੇ ਵੀ ਆਫਰ ਲਗਾਇਆ ਕਰਾਂਗੇ, ਤਾਂ ਤੁਸੀਂ ਪਲੀਜ਼ ਮੈਨੂੰ ਮੇਰੇ WhatsApp number ਤੇ ਕਾਲ ਕਰੋ ਜਾਂ ਫਿਰ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।